ਚੀਨ 'ਚ ਮੁਸਲਮਾਨਾਂ ਦੇ ਨਾਲ-ਨਾਲ ਈਸਾਈਆਂ ਦੀ ਹੋਂਦ ਵੀ ਖਤਰੇ ਵਿੱਚ ਹੈ। ਦੁਨੀਆ ਭਰ ਵਿੱਚ ਹਰ ਕਿਸੇ ਨੂੰ ਆਪਣੀ ਪਸੰਦ ਦੇ ਦੇਵਤੇ ਦੀ ਪੂਜਾ ਕਰਨ ਦੀ ਆਜ਼ਾਦੀ ਹੈ, ਪਰ ਚੀਨ ਵਿੱਚ ਅਜਿਹਾ ਲੱਗਦਾ ਹੈ ਕਿ ਸੀਸੀਪੀ ਆਪਣੇ ਆਪ ਨੂੰ ਭਗਵਾਨ ਬਣਾ ਰਹੀ ਹੈ। ਸੀਸੀਪੀ ਚਾਹੁੰਦੀ ਹੈ ਕਿ ਲੋਕ ਆਪਣਾ ਵਿਸ਼ਵਾਸ ਛੱਡ ਕੇ ਪਾਰਟੀ ਦੀ ਸੇਵਾ ਕਰਨ, ਨਾ ਕਿ ਕਿਸੇ ਧਰਮੀ ਹਸਤੀ ਅੱਗੇ ਝੁਕਣ। ਚੀਨੀ ਸਰਕਾਰ ਹੁਣ ਇੱਕ ਨਵੀਂ ਬਾਈਬਲ ਲਿਖ ਰਹੀ ਹੈ। ਬਾਈਬਲ ਦੇ ਇਸ ਨਵੇਂ ਐਡੀਸ਼ਨ ਵਿੱਚ ਯੀਸ਼ੂ ਦੇ ਅਕਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਯੋਜਨਾ ਹੈ। Communist Party of China C P C ਚੀਨੀ ਭਾਸ਼ਾ ਵਿੱਚ ਬਾਈਬਲ ਨੂੰ ਦੁਬਾਰਾ ਲਿਖਣ ਅਤੇ ਵਿਆਖਿਆ ਕਰਨ ਲਈ ਦਸ ਸਾਲਾਂ ਦਾ ਪ੍ਰੋਜੈਕਟ ਚਲਾ ਰਹੀ ਹੈ। ਇਸ ਨਵੀਂ ਚੀਨੀ ਬਾਈਬਲ ਵਿੱਚ ਇੱਕ ਹੈਰਾਨ ਕਰਨ ਵਾਲੀ ਤਬਦੀਲੀ ਇਹ ਹੈ ਕਿ ਯੀਸ਼ੂ ਨੂੰ ਇੱਕ ਕਾਤਲ ਦੇ ਰੂਪ ਵਿੱਚ ਦਰਸਾਇਆ ਜਾਵੇਗਾ। ਚੀਨ ਵਿੱਚ ਲਗਭਗ ਇੱਕ ਸੌ ਤੀਹ ਮਿਲੀਅਨ ਲੋਕ ਈਸਾਈ ਧਰਮ ਨੂੰ ਮੰਨਦੇ ਨੇ। ਦੋ ਹਜ਼ਾਰ ਸਤਾਰਾਂ ਵਿੱਚ ਉੱਨੀਵੀਂ ਪਾਰਟੀ ਕਾਂਗਰਸ ਦੌਰਾਨ ਸੀਸੀਪੀ ਦੇ ਚੇਅਰਮੈਨ ਸ਼ੀ ਜਿਨਪਿੰਗ ਨੇ ਚੀਨੀ ਧਰਮਾਂ ਨੂੰ ਪਾਪ ਕਰਨ ਅਤੇ ਧਰਮ ਅਤੇ ਸਮਾਜਵਾਦੀ ਸਹਿ ਹੋਂਦ ਲਈ ਸਰਗਰਮ ਮਾਰਗਦਰਸ਼ਨ ਪ੍ਰਦਾਨ ਕਰਨ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ। ਉਸਨੇ ਸਾਰੇ ਧਾਰਮਿਕ ਸਿਧਾਂਤਾਂ ਅਤੇ ਅਭਿਆਸਾਂ ਨੂੰ ਨਿਯੰਤਰਿਤ ਕਰਨ ਦੀ ਇੱਛਾ ਜ਼ਾਹਰ ਕੀਤੀ ਅਤੇ ਬੋਧੀ ਅਤੇ muslim ਨਸਲੀ ਘੱਟ ਗਿਣਤੀਆਂ ਦੇ ਅਤਿਆਚਾਰ ਨੂੰ ਅੱਗੇ ਵਧਾਇਆ ਅਤੇ ਹੁਣ ਚੀਨ ਦੇ ਈਸਾਈਆਂ ਤੇ ਧਿਆਨ ਕੇਂਦਰਿਤ ਕੀਤਾ। ਦੋ ਹਜ਼ਾਰ ਅਠਾਰਾਂ ਵਿੱਚ ਵੈਟੀਕਨ ਨੇ ਸੀਸੀਪੀ ਨਾਲ ਇੱਕ ਸਮਝੌਤਾ ਕੀਤਾ ਤਾਂ ਜੋ ਰੋਮਨ ਕੈਥੋਲਿਕ ਪਾਦਰੀਆਂ ਨੂੰ ਚੀਨ ਵਿੱਚ ਨਿਯੁਕਤ ਕੀਤਾ ਜਾ ਸਕੇ। ਪੱਛਮ ਵਿੱਚ ਚਰਚ ਦੇ ਅਧੀਨ ਧਾਰਮਿਕ ਆਜ਼ਾਦੀ ਦੀ ਧਾਰਨਾ ਹੈ, ਪਰ ਸੀਸੀਪੀ ਦਾ ਮੰਨਣਾ ਹੈ ਕਿ ਰਾਜ ਤੋਂ ਉੱਪਰ ਕੁਝ ਵੀ ਨਹੀਂ ਹੋਣਾ ਚਾਹੀਦਾ ਅਤੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਵਿੱਚ ਦਖਲ ਦੇ ਸਕਦਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਸੀਸੀਪੀ ਤਿੱਬਤੀ ਬੁੱਧ ਧਰਮ ਦੇ ਸਰਬਉੱਚ ਨੇਤਾ ਅਗਲੇ ਦਲਾਈ ਲਾਮਾ ਨੂੰ ਚੁਣਨ ਦੀ ਯੋਜਨਾ ਬਣਾ ਰਹੀ ਹੈ ਅਤੇ ਹੋਰ ਧਾਰਮਿਕ ਘੱਟ ਗਿਣਤੀਆਂ ਤੇ ਮਜ਼ਬੂਤ ਪਕੜ ਰੱਖਣ ਨਾਲ ਉਹਨਾਂ ਦੇ ਉਦੇਸ਼ ਵਿੱਚ ਮਦਦ ਮਿਲੇਗੀ। ਅਮਰੀਕਾ ਦੇ ਸਾਬਕਾ ਪ੍ਰਤੀਨਿਧੀ ਅਤੇ ਰਾਜਨੀਤਿਕ ਟਿੱਪਣੀਕਾਰ ਮਾਈਕ ਗੈਲਾਕਰ ਨੇ ਬਾਈਬਲ ਨੂੰ ਦੁਬਾਰਾ ਲਿਖਣ ਲਈ ਸੀਸੀਪੀ ਦੇ ਯਤਨਾਂ ਦਾ ਪਤਾ ਲਗਾਇਆ ਅਤੇ ਪਵਿੱਤਰ ਗ੍ਰੰਥ ਵਿੱਚ ਦੋ ਵੱਡੇ ਬਦਲਾਅ ਨੋਟ ਕੀਤੇ। ਪਹਿਲੀ ਤਬਦੀਲੀ ਯੂਹੰਨਾ ਦੇ ਇੰਜਲ ਵਿੱਚ ਯੀਸ਼ੂ ਦੇ ਬਿਆਨ ਵਿੱਚ, ਜਿੱਥੇ ਉਹ ਵਿਭਚਾਰ ਵਿੱਚ ਫੜੀ ਗਈ ਔਰਤ ਨੂੰ ਕਹਿੰਦਾ ਹੈ ਕਿ ਜਾਓ ਅਤੇ ਹੋਰ ਪਾਪ ਨਾ ਕਰੋ। ਪਰ ਦੋ ਹਜ਼ਾਰ ਵੀਹ ਵਿੱਚ ਇੱਕ ਚੀਨੀ ਯੂਨੀਵਰਸਿਟੀ ਦੀ ਪਾਠ ਪੁਸਤਕ ਨੇ ਦਰਸਾਉਣ ਲਈ ਕਹਾਣੀ ਨੂੰ ਬਦਲ ਦਿੱਤਾ ਕਿ ਯੀਸ਼ੂ ਨੇ ਖੁਦ ਔਰਤ ਨੂੰ ਪੱਥਰ ਮਾਰ ਕੇ ਮਾਰ ਦਿੱਤਾ। ਪਹਿਲਾ ਹੁਕਮ, ਮੇਰੇ ਅੱਗੇ ਤੁਹਾਡੇ ਕੋਈ ਹੋਰ ਦੇਵਤੇ ਨਹੀਂ ਹੋਣੇ ਚਾਹੀਦੇ, ਉਸ ਨੂੰ ਬਦਲ ਕੇ ਪੱਛਮੀ ਵਿਚਾਰਧਾਰਾ ਦੇ ਪ੍ਰਸਾਰ ਖਿਲਾਫ ਦ੍ਰਿੜਤਾ ਨਾਲ ਰੱਖਿਆ ਕਰਨਾ ਕਰ ਦਿੱਤਾ ਗਿਆ। ਬਹੁਤ ਸਾਰੇ ਈਸਾਈ ਪਾਦਰੀਆਂ ਨੇ ਕਾਂਗਰਸ ਦੀ ਮੀਟਿੰਗ ਵਿੱਚ ਚੀਨ ਵਿੱਚ ਅਤਿਆਚਾਰ ਬਾਰੇ ਗਵਾਹੀ ਦਿੱਤੀ ਹੈ, ਪਰ ਉਹਨਾਂ ਨੇ ਯੀਸ਼ੂ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਨ ਅਤੇ ਈਸਾਈ ਧਰਮ ਦਾ ਅਭਿਆਸ ਕਰਨ ਦੀ ਮਜ਼ਬੂਤ ਇੱਛਾ ਦਿਖਾਈ ਹੈ, ਜਿਸ ਕਾਰਨ ਚੀਨ ਵਿੱਚ ਹੋਰ ਚਰਚਾਂ ਵਿੱਚ ਬਦਲਾਅ ਕੀਤੇ ਗਏ ਨੇ। ਬਾਈਬਲ ਨੂੰ ਸਮਾਜਵਾਦੀ ਕਦਰਾਂ ਕੀਮਤਾਂ ਨਾਲ ਅਪਡੇਟ ਕੀਤਾ ਜਾਂਦਾ ਹੈ ਅਤੇ ਉਹਨਾਂ ਅੰਸ਼ਾਂ ਨੂੰ ਹਟਾਇਆ ਜਾਂਦਾ ਹੈ ਜੋ ਕਮਿਊਨਿਸਟ ਵਿਸ਼ਵਾਸਾਂ ਨੂੰ ਨਹੀਂ ਦਰਸਾਉਂਦੇ। ਚੀਨ ਦੇ ਈਸਾਈ ਮੰਨਦੇ ਨੇ ਕਿ ਸੀਸੀਪੀ ਲੋਕਾਂ ਨੂੰ ਉਲਝਾਉਣ ਅਤੇ ਉਹਨਾਂ ਦੇ ਧਰਮ ਗ੍ਰੰਥਾਂ ਨੂੰ ਦੁਬਾਰਾ ਲਿਖ ਕੇ ਉਹਨਾਂ ਨੂੰ ਈਸਾਈ ਬਣਨ ਤੋਂ ਰੋਕਣਾ ਚਾਹੁੰਦੀ ਹੈ। ਜਿਸ ਤੋਂ ਇਲਾਵਾ ਚੀਨ ਵਿੱਚ ਬੱਚਿਆਂ ਲਈ ਬਾਈਬਲਾਂ ਤੇ ਪੂਰੀ ਤਰ੍ਹਾਂ ਪਾਬੰਦੀ ਹੈ ਅਤੇ ਈ-ਕਮਰਸ ਸਾਈਟਾਂ ਤੋਂ ਬਾਈਬਲ ਨਾਲ ਸੰਬੰਧਿਤ ਸਾਰੀਆਂ ਐਪਾਂ ਨੂੰ ਹਟਾ ਦਿੱਤਾ ਗਿਆ।